ਅਸੀਂ ਤਾਂ ਜੀ ਪ੍ਰਿੰਸ ਜੋਹਰ ਨੂੰ ਪਾਵਾਂਗੇ, ਝਾੜੂ ਨੂੰ।
ਕੀ ਗੱਲ ਜੀ, ਉਹਨਾਂ ਨੇ ਇਹੋ ਜਿਹਾ ਕੀ ਕਰਤਾ?
ਉਹਨਾਂ ਨੇ ਮਤਲਬ ਕਿ ਦੇਖੋ, ਪਹਿਲਾਂ ਕਹਿੰਦੇ ਸੀਗੇ ਵੀ ਆਹ ਅਸੀਂ ਗਿਆਰਾਂ ਗਿਆਰਾਂ ਸੌ ਰੁਪਈਏ ਦੀ ਗੱਲ ਹੋਈ ਸੀਗੀ ਵੀ ਅਸੀਂ ਲੇਡੀਜ਼ ਨੂੰ ਦੇਵਾਂਗੇ। ਉਹ ਗਿਆਰਾਂ ਸੌ ਦੀ ਜਗ੍ਹਾ 'ਤੇ ਉਹਨਾਂ ਨੇ ਹੁਣ ਸਾਡਾ ਬਿਜਲੀ ਦਾ ਬਿੱਲ ਮਾਫ ਕਰਤਾ।
ਕੋਈ ਆ ਕੇ ਵੜਿਆ ਨਹੀਂ ਇੱਥੇ, ਨਾ ਅਕਾਲੀ ਵੜਿਆ ਨਾ ਕਾਂਗਰਸੀ ਵੜਿਆ। ਉਸ ਤੋਂ ਬਾਅਦ ਪ੍ਰਿੰਸ ਜੋਹਰ ਜੀ ਆਏ ਇੱਥੇ, ਇਹਨਾਂ ਨੇ ਗਲੀਆਂ ਬਣਾਈਆਂ, ਸਾਰਾ ਕੰਮ ਕਰਾਇਆ, ਸਟਰੀਟ ਲਾਈਟਾਂ ਲਾਈਆਂ, ਸਫਾਈ ਵਾਲੇ ਵੀ ਆਉਂਦੇ ਆ ਹੁਣ। ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਸਰਦਾਰ ਕੁਲਵੰਤ ਸਿੰਘ ਸਿੱਧੂ ਦਾ, ਉਹਨਾਂ ਦਾ ਸਦਕਾ ਇਹ ਕੰਮ ਹੋਇਆ, ਉਹਨਾਂ ਨੇ ਗ੍ਰਾਂਟ ਦਿੱਤੀ ਤੇ ਇਹ ਕੰਮ ਹੋਏ ਨੇ।
ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਪਾਵਾਂਗੇ, ਪ੍ਰਿੰਸ ਜੌਹਰ ਭਾਜੀ।
ਕਾਰਨ?
ਕਾਰਨ ਇੱਕ ਤਾਂ ਜੀ ਇਹਨਾਂ ਨੇ ਗਲੀਆਂ ਬਣਵਾਈਆਂ, ਸਾਡਾ ਸੀਵਰੇਜ ਥੱਲੇ ਦੱਬਿਆ ਗਿਆ ਸੀ। ਕਹਿਣ ਤੋਂ ਫਿਰ ਚਲੋ ਇਹਨਾਂ ਨੂੰ ਜਾ ਕੇ ਕਿਹਾ ਵੀ ਦੇਖੋ ਸਾਡਾ ਸੀਵਰੇਜ ਥੱਲੇ ਦੱਬਿਆ ਗਿਆ, ਇਹਨਾਂ ਨੇ ਉਸੇ ਟਾਈਮ ਨਾਲੇ ਦੋਨੋਂ ਜਾਲੀਆਂ ਸਾਫ਼ ਕਰਾਈਆਂ, ਨਾਲੇ ਸੀਵਰੇਜ ਬਾਹਰ ਕਢਾਇਆ।
ਸਤਿ ਸ਼੍ਰੀ ਅਕਾਲ, SMZ News ਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਅਸੀਂ ਵਾਰਡ ਨੰਬਰ ਚਾਲੀ ਵਿੱਚ ਖੜੇ ਹੋਏ ਹਾਂ। ਲੁਧਿਆਣਾ ਵਿੱਚ ਐਮਸੀ ਦੀਆਂ ਚੋਣਾਂ ਹੋ ਰਹੀਆਂ, ਜਿਸ ਦੇ ਵਿੱਚ ਕਾਂਗਰਸ ਦੇ ਵੱਲੋਂ ਬਲਦੇਵ ਪ੍ਰਧਾਨ ਨੂੰ ਟਿਕਟ ਦਿੱਤੀ ਗਈ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਵੱਲੋਂ ਪ੍ਰਿੰਸ ਜੋਹਰ ਨੂੰ ਤੇ ਬੀਜੇਪੀ ਵੱਲੋਂ ਨਵੀਨ ਸਿੰਘਣੀ ਨੂੰ ਟਿਕਟ ਦੇ ਕੇ ਇੱਥੋਂ ਨਵਾਜਿਆ ਗਿਆ ਹੈ। ਦੇਖਣਾ ਹੋਏਗਾ ਕਿ ਕੌਣ ਇੱਥੇ ਲੋਕਾਂ ਦਾ ਦਿਲ ਜਿੱਤਦਾ ਹੈ ਤੇ ਕੌਣ ਲੋਕਾਂ ਦੀ ਜਿਹੜੀ ਹੈ ਉਹ ਨਬਜ਼ ਨੂੰ ਫੜਦਾ ਹੈ, ਕਿਉਂਕਿ ਲੋਕ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਜਿਹੜੇ ਸੁਹਿਰਦ ਹੋ ਚੁੱਕੇ ਨੇ। ਲੋਕ ਆਪਣੇ ਲੀਡਰ ਨੂੰ ਪੜ੍ਹ ਲਿਖ ਕੇ, ਜਾਂਚ ਕੇ, ਪੜਤਾਲ ਕੇ ਵੋਟ ਪਾਉਂਦੇ ਨੇ। ਲੋਕਾਂ ਨਾਲ ਗੱਲਬਾਤ ਕਰਾਂਗੇ, ਲੇਡੀਜ਼ ਨਾਲ, ਮਾਤਾਵਾਂ ਨਾਲ, ਭੈਣਾਂ ਨਾਲ, ਵੀਰਾਂ ਨਾਲ, ਸਾਰਿਆਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹਨਾਂ ਨੂੰ ਉਹ ਵੋਟ ਪਾਉਣ ਜਾ ਰਹੇ ਨੇ ਤੇ ਕਿਹਨੂੰ ਆਪਦਾ ਜਿਹੜਾ ਕੌਂਸਲਰ ਬਣਾਉਣ ਜਾ ਰਹੇ ਨੇ। ਹਾਂਜੀ, ਵਾਰਡ ਨੰਬਰ ਚਾਲੀ ਦੇ ਵਿੱਚ ਕੀ ਲੱਗਦਾ ਹੈ ਕਿ ਕੌਂਸਲਰ ਦੀ ਵੋਟਾਂ ਦਾ ਐਲਾਨ ਹੋ ਚੁੱਕਿਆ ਲੁਧਿਆਣਾ ਦੇ ਵਿੱਚ, ਵਾਰਡ ਨੰਬਰ ਚਾਲੀ ਦੇ ਵਿੱਚ ਕਿਹਨੂੰ ਲੋਕ ਜ਼ਿਆਦਾ ਬਹੁਮਤ ਨਾਲ ਜਿਤਾ ਰਹੇ ਨੇ?
ਬਹੁਮਤ ਨਾਲ ਜੀ ਆਪਣਾ ਝਾੜੂ ਨੂੰ ਜਿਤਾ ਰਿਹਾ ਪ੍ਰਿੰਸ ਜੋਹਰ।
ਅੱਛਾ ਜੀ।
ਕਿਉਂਕਿ ਅੱਜ ਤੋਂ ਵੀਹ ਸਾਲ, ਦਸ ਸਾਲ ਪਹਿਲਾਂ ਜਦੋਂ ਕੜਵਲ ਸਾਹਿਬ ਬਣੇ ਸੀਗੇ, ਉਦੋਂ ਗਲੀਆਂ ਬਣੀਆਂ ਸੀਗੀਆਂ।
ਹੂੰ ਹੂੰ ਅੱਛਾ ਜੀ।
ਸਫਾਈ ਵੀ ਉਦੋਂ ਹੋਈ ਸੀ, ਲਾਈਟਾਂ ਦਾ ਕੰਮ ਵੀ ਉਦੋਂ ਹੋਇਆ ਸੀ। ਉਸ ਤੋਂ ਬਾਅਦ ਕੋਈ ਪੁ- ਪੁੱਛ ਗਿੱਛ ਨਹੀਂ ਹੋਈ।
ਠੀਕ ਹੈ।
ਕੋਈ ਆ ਕੇ ਵੜਿਆ ਨਹੀਂ ਇੱਥੇ, ਨਾ ਅਕਾਲੀ ਵੜਿਆ ਨਾ ਕਾਂਗਰਸੀ ਵੜਿਆ।
ਹੂੰ ਹੂੰ
ਉਸ ਤੋਂ ਬਾਅਦ ਪ੍ਰਿੰਸ ਜੋਹਰ ਜੀ ਆਏ ਇੱਥੇ, ਇਹਨਾਂ ਨੇ ਗਲੀਆਂ ਬਣਾਈਆਂ, ਸਾਰਾ ਕੰਮ ਕਰਾਇਆ, ਸਟਰੀਟ ਲਾਈਟਾਂ ਲਾਈਆਂ, ਸਫਾਈ ਵਾਲੇ ਵੀ ਆਉਂਦੇ ਆ ਹੁਣ।
ਹੂੰ ਹੂੰ ਹੂੰ
ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਸਰਦਾਰ ਕੁਲਵੰਤ ਸਿੰਘ ਸਿੱਧੂ ਦਾ, ਉਹਨਾਂ ਦਾ ਸਦਕਾ ਇਹ ਕੰਮ ਹੋਇਆ, ਉਹਨਾਂ ਨੇ ਗ੍ਰਾਂਟ ਦਿੱਤੀ ਤੇ ਇਹ ਕੰਮ ਹੋਏ ਨੇ।
ਹੂੰ ਠੀਕ ਹੈ ਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਅੰਕਲ ਜੀ, ਤੁਹਾਨੂੰ ਕੀ ਲੱਗਦਾ ਕਿ ਕੌਣ ਇੱਥੋਂ ਜਿਹੜਾ ਬਾਜੀ ਮਾਰੇਗਾ?
ਇਸ ਵੇਲੇ ਤਾਂ ਜੀ ਜੋ ਪੋਜੀਸ਼ਨ ਹੈਗੀ ਹੈ, ਪ੍ਰਿੰਸ ਜੌਹਰ ਦੀ ਪੋਜੀਸ਼ਨ ਹੈ।
ਅੱਛਾ ਜੀ।
ਹਾਂਜੀ, ਇਹੀ ਲੱਗਦਾ ਜਿੱਤਣਗੇ।
ਬਾਕੀ ਕੈਂਡੀਡੇਟ ਕਿਸੇ ਲਾਈਨ 'ਚ ਵੀ ਨਹੀਂ ਲੱਗਦੇ?
ਲੱਗਦਾ ਨਹੀਂਗਾ।
ਅੱਛਾ ਜੀ, ਕੱਲਾ ਵੀ ਨਿੱਤਰੀ ਹੋ ਜਾਏ, ਨਿੱਤਰ ਜਾਣਗੇ ਇਕੱਲੇ ਹੀ।
ਨੱਤਰ ਜਾਣਗੇ ਜੀ, ਨੱਤਰ ਜਾਣਗੇ।
ਕੀ ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਜਾਂ ਕੋਈ ਪਰਸਨਲ ਛਵੀ, ਜਿਵੇਂ ਕਹਿੰਦੇ ਇੱਕ ਬੰਦਾ ਲੋਕਾਂ ਨਾਲ ਮਿਲਣਸਾਰ ਹੁੰਦਾਗਾ, ਜਿਵੇਂ ਬ- ਉਹ ਵੀ ਹੋ ਜਾਂਦਾ, ਜਾਂ ਕੰਮਾਂ ਨੂੰ ਦੇਖਦੇ ਹੋਏ?
ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ। ਮਿਲਣਸਾਰ ਵੀ ਹੈ, ਇਹਨਾਂ ਦੇ ਕੰਮ ਜਿਹੜੇ ਹੈਗੇ ਆ ਪਹਿਲ ਦੇ ਆਧਾਰ ਤੇ ਕਰਦੇ ਆ, ਹਰੇਕ ਮਹੱਲੇ ਦੀ ਗੱਲ ਸੁਣਦੇ ਆ।
ਅੱਛਾ ਜੀ।
ਹਾਂਜੀ, ਇਸ ਕਰਕੇ ਲੱਗਦਾ ਵੀ ਪ੍ਰਿੰਸ ਜੌਹਰ ਜੀ ਪੱਕਾ ਜਿੱਤਣਗੇ।
ਹੂੰ ਵੱਡੇ ਮਾਰਜਨ ਤੇ ਜਿਤਾ ਰਹੇ ਹੋ ਜਾਂ ਥੋੜੇ ਬਹੁਤੇ ਮਾਰਜਨ ਨਾਲ, ਜਾਂ ਵੀ ਮੁਕਾਬਲਾ ਗਾ?
ਨਹੀਂ, ਵੱਡੇ ਮਾਰਜਨ ਨਾਲ ਜਿੱਤਣਗੇ, ਕੋਈ ਨਾਲ ਮੁਕਾਬਲਾ ਨਹੀਂ ਹੈਗਾ।
ਮੁਕਾਬਲਾ ਨਹੀਂ ਹੈ ਕਿਸੇ ਨਾਲ? ਅੱਛਾ ਜੀ।
ਹਾਂਜੀ, ਨਾ ਨਾ, ਬੀਜੇਪੀ ਤਾਂ ਬਹੁਤ ਪਿੱਛੇ ਹੈ ਜੀ।
ਜੇ ਬੀਜੇਪੀ ਜਾਂ ਦੂਜੇ ਅ, ਅੱਛਾ ਜੀ, ਤੇ ਕਾਂਗਰਸ ਵੀ ਨਹੀਂ?
ਹਾਂਜੀ, ਨਾ।
ਅੱਛਾ, ਠੀਕ ਹੈ ਜੀ। ਹਾਂਜੀ ਵੀਰ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਕਿਵੇਂ ਲੱਗਦਾ ਹੈ ਕਿ ਵਾਰਡ ਨੰਬਰ ਚਾਲੀ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਕੈਂਡੀਡੇਟ ਬੀਜੇਪੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਤੇ ਕਾਂਗਰਸ ਵੱਲੋਂ ਵੀ ਐਲਾਨਿਆ ਗਿਆ, ਅਕਾਲੀ ਦਲ ਵੱਲੋਂ ਵੀ ਐਲਾਨਿਆ ਗਿਆ, ਕੀ ਲੱਗਦਾ ਹੈ ਕਿ ਕੌਣ ਇੱਥੋਂ ਬਾਜੀ ਮਾਰੇਗਾ?
ਪ੍ਰਿੰਸ ਜੌਹਰ ਜਿੱਤਣਗੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕੀ ਕੀ ਵਜ੍ਹਾ ਕੀ ਹੈ, ਕਾਰਨ ਕੀ ਹੈ ਵੀ ਉਹੀ?
ਕੰਮਾਂ ਦੇ ਬੇਸ ਤੇ ਜੀ, ਕੰਮਾਂ ਦੇ ਬੇਸ ਤੇ ਜਿੱਤਣਗੇ ਆਪਣੇ।
ਅੱਛਾ ਅੱਛਾ, ਕੰਮ ਕੰਮ ਬੋਲਦੇ ਆ।
ਹਾਂਜੀ, ਕੰਮ ਕਰਾ ਰਹੇ ਨੇ ਜੀ ਪਹਿਲਾਂ ਵੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਵੈਸੇ ਜੇ ਕਿਤੇ ਉਹ ਮ- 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 ਮਿਲਣ ਦਾ ਮੌਕਾ ਮਿਲੇ ਜਾਂ ਮਿਲਣ ਜਾਂਦੇ ਹੋ, ਟਾਈਮ ਦਿੰਦੇ ਨੇ?
ਹਾਂਜੀ ਹਾਂਜੀ ਇੱਥੇ ਵੀ ਆਏ ਨੇ।
ਅੱਛਾ।
ਹਾਂਜੀ, ਇੱਥੇ ਵੀ ਆਏ ਨੇ। ਗਲੀਆਂ ਨਹੀਂ ਬਣੀਆਂ ਦਸ ਵੀਹ ਸਾਲ ਤੋਂ, ਉਹ ਬਣਾਈਆਂ ਨੇ ਇਹਨਾਂ ਨੇ ਗਲੀਆਂ।
ਕੀ ਲੱਗਦਾ ਤੁਹਾਡੇ ਵਾਰਡ ਦੇ ਵਿੱਚ ਵੋਟਾਂ ਪੈ ਰਹੀਆਂ ਨੇਗੀਆਂ, ਅ, ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ, ਭਾਜਪਾ ਵੱਲੋਂ ਆਪਦੇ ਕੈਂਡੀਡੇਟ ਉਤਾਰੇ ਗਏ ਨੇ, ਕੀ ਲੱਗਦਾ ਤੁਹਾਡੇ ਅ, ਅ, ਵਾਰਡ ਦੇ ਵਿੱਚ ਕਿਹਨੂੰ ਵੋਟਾਂ ਜ਼ਿਆਦਾ ਪੈਣਗੀਆਂ?
ਆਹ ਝਾੜੂ ਨੂੰ ਹੀ ਪੈਣਗੇ ਜੀ, ਪ੍ਰਿੰਸ ਜੌਹਰ ਨੂੰ ਜੀ, ਝਾੜੂ ਨੂੰ, ਕਿਉਂਕਿ ਉਹ ਦੇਖੋ ਜੀ ਕਾਫੀ ਸਾਲਾਂ ਤੋਂ ਸਾਡੇ ਕਾਫੀ ਕੰਮ ਰੁਕੇ ਹੋਏ ਸੀਗੇ, ਜਿਵੇਂ ਗਲੀਆਂ ਨਹੀਂ ਬਣੀਆਂ ਸੀਗੀਆਂ ਵੀਹ ਕੁ ਸਾਲਾਂ ਤੋਂ, ਉਹ ਉਹਨਾਂ ਨੇ ਵੀ ਇਹ ਗਲੀਆਂ ਗੁਲੀਆਂ ਬਣਵਾਈਆਂ ਨੇ, ਸਟਰੀਟ ਲਾਈਟਾਂ ਲਵਾਈਆਂ ਨੇ, ਕਾਫੀ ਕੰਮ ਉਹਨਾਂ ਨੇ ਕੀਤੇ ਆ ਜੀ।
ਤੁਸੀਂ ਕਿਹਨੂੰ ਪਾਉਣੀ ਹੈ? ਅੱਛਾ। ਹੂੰ ਹੂੰ ਆਂਟੀ, ਵੋਟਾਂ ਆ ਗਈਆਂ ਨੇ ਕੌਂਸਲਰ ਦੀਆਂ, ਭਾਜਪਾ ਵੱਲੋਂ, ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਅਕਾਲੀਆਂ ਵੱਲੋਂ, ਸਾਰੇ ਵੱਲੋਂ ਆਪਦੇ ਆਪਦੇ ਉਮੀਦਵਾਰ ਉਤਾਰਤੇ, ਕੀ ਲੱਗਦਾ ਤੁਹਾਨੂੰ ਕਿਹਨੂੰ ਵੋਟ ਪਾਉਣੀ ਹੈ? ਇੱਕ ਝਾੜੂ ਨੂੰ ਪਾਉਣੀ ਹੈ ਜੀ?
ਝਾੜੂ ਨੂੰ ਪਾਉਣੀ ਆ ਬੇਟੇ। ਹਾਂ, ਸਾਡੇ ਕੰਮ ਪੱਕਾ ਹੀ ਮਿਥਿਆ ਹੋਇਆ ਵਾ।
ਪੱਕਾ ਹੀ ਮਿਥਲਿਆ?
ਸਾਡੇ ਕੰਮ ਉਹਨੇ ਕਰਾਏ ਆ ਮੁੰਡੇ ਨੇ, ਗਲੀ ਉਹਨੇ ਬਣਵਾਈ ਆ, ਸੀਵਰੇਜ ਦਾ ਕੰਮ ਉਹਨੇ, ਲਾਈਟਾਂ ਉਹਨੇ ਲਵਾ ਕੇ ਦਿੱਤੀਆਂ ਸਾਡੇ ਕਹੇ ਤੋਂ, ਉਹਨੂੰ ਹੀ ਪਾਉਣੀ ਆ ਪੱਕੀ ਅਸੀਂ।
ਅੱਛਾ ਜੀ। ਹੂੰ ਠੀਕ ਹੈ ਜੀ। ਨਹੀਂ, ਬ- ਇਹ ਵੀ ਆ ਗੱਲ ਆ ਨਾ, ਝਾੜੂ ਵਾਲਿਆਂ ਨੇ ਇਹ ਵੀ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਇਆ ਲੇਡੀਜ਼ ਨੂੰ ਦੇਵਾਂਗੇ, ਹਾਲੇ ਤੱਕ ਉਹ ਦਿੱਤਾ ਨਹੀਂ, ਤਿੰਨ ਸਾਲ ਲੰਘ ਗਏ।
ਚੱਲ ਕੋਈ ਨੀ, ਉਹ ਤਾਂ ਉਹਨਾਂ ਦੀ ਮਰਜ਼ੀ ਆ।
ਕੋਈ ਕੋਈ ਇਤਰਾਜ਼ ਨਹੀਂ ਇਸ ਚੀਜ਼?
ਨਹੀਂ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਵੋਟ ਪਾਉਣੀ ਆ, ਝਾੜੂ ਨੂੰ ਹੀ ਪਾਉਣੀ ਆ, ਜਿਹੜਾ ਸਾਡੇ ਕੰਮ ਕਰਾ ਕੇ।
ਅੱਛਾ, ਇਹ ਜੌਹਰ ਸਾਹਿਬ ਜਿਤਾਉਣਗੇ?
ਹਾਂ, ਜਿਤਾਉਣ ਵਾਲੀ ਤੇ ਆਪਾਂ।
ਅੱਛਾ। ਹਾਂਜੀ, ਵੋਟਾਂ ਤੁਹਾਡੇ ਵ- ਵਾਰਡ ਨੰਬਰ ਚਾਲੀ 'ਚ ਪੈ ਰਹੀਆਂ, ਪੂਰੇ ਲੁਧਿਆਣੇ 'ਚ ਹੀ ਪੈ ਰਹੀਆਂ ਨੇ ਵੈਸੇ ਤਾਂ ਵੋਟਾਂ, ਤੇ ਵਾਰਡ ਨੰਬਰ ਚਾਲੀ 'ਚ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ, ਭਾਜਪਾ ਸਾਰਿਆਂ ਨੇ ਆਪਦੇ ਆਪਦੇ ਕੈਂਡੀਡੇਟ ਖੜਾਏ ਨੇ, ਤੁਹਾਨੂੰ ਕੀ ਲੱਗਦਾ ਤੁਸੀਂ ਕਿਹਨੂੰ ਵੋਟ ਪਾਉਣੀ ਇਸ ਵਾਰ?
ਅਸੀਂ ਤਾਂ ਜੀ ਪ੍ਰਿੰਸ ਜੌਹਰ ਨੂੰ ਪਾਵਾਂਗੇ, ਝਾੜੂ ਨੂੰ।
ਕੀ ਗੱਲ ਜੀ, ਉਹਨਾਂ ਦਾ ਇਹੋ ਜਿਹਾ ਕੀ ਕਰਤਾ?
ਉਹਨਾਂ ਨੇ ਮਤਲਬ ਕਿ ਦੇਖੋ ਪਹਿਲਾਂ ਕਹਿੰਦੇ ਸੀਗੇ ਵੀ ਆਹ ਅਸੀਂ ਗਿਆਰਾਂ ਗਿਆਰਾਂ ਸੌ ਰੁਪਈਏ ਦੀ ਗੱਲ ਹੋਈ ਸੀਗੀ ਵੀ ਅਸੀਂ ਲੇਡੀਜ਼ ਨੂੰ ਦੇਵਾਂਗੇ, ਉਹ ਗਿਆਰਾਂ ਸੌ ਦੀ ਜਗ੍ਹਾ 'ਤੇ ਉਹਨਾਂ ਨੇ ਹੁਣ ਸਾਡਾ ਬਿਜਲੀ ਦਾ ਬਿੱਲ ਮਾਫ ਕਰਤਾ।
ਹੂੰ ਹੂੰ ਹੂੰ
ਦਸ ਦਸ ਹਜ਼ਾਰ ਇੰਨਾ ਇੰਨਾ ਬਿੱਲ ਆਉਂਦਾ ਸੀ ਸਾਡਾ, ਹੁਣ ਬਿੱਲ ਜ਼ੀਰੋ ਕਰਤਾ ਉਹਨਾਂ ਨੇ, ਸਾਡਾ ਇੰਨਾ ਫਾਇਦਾ ਕਰਤਾ ਗਿਆਰਾਂ ਸੌ ਨਾਲੋਂ।
ਹੂੰ ਹੂੰ ਠੀਕ ਹੈ। ਹੂੰ ਹੋਰ ਵੀ ਕੰਮ ਦੇਖਦੇ ਹੋ ਜਾਂ ਸਿਰਫ ਇਕੱਲਾ ਇਹੀ ਬ- ਬਿੱਲ ਵਾਲਾ ਹੀ ਮਾਮਲਾ?
ਹਾਂਜੀ, ਤਾਂ ਕਰਕੇ। ਨਹੀਂ, ਹਾਂਜੀ, ਸਾਡੀਆਂ ਗਲੀਆਂ ਵੀ ਕਰਾਈਆਂ ਉਹਨਾਂ ਨੇ ਪੱਕੀਆਂ, ਬਹੁਤ ਟਾਈਮ ਤੋਂ ਸਾਡੀ ਗਲੀ ਬੜੀ ਖਰਾਬ ਸੀਗੀ, ਉਹਨਾਂ ਅੱਗੇ ਬੇਨਤੀ ਰੱਖੀ, ਫਿਰ ਅਸੀਂ ਉਹਨਾਂ ਨੇ ਸਾਡੀ ਗਲੀ ਵੀ ਕਰਾਈ ਆ ਪੱਕੀ।
ਹੂੰ ਠੀਕ ਹੈ ਜੀ।
ਹਾਂ, ਸੀਵਰੇਜ ਵੀ, ਸੀਵਰੇਜ ਦਾ ਵੀ ਕਰਾਇਆ ਉਹਨਾਂ ਨੇ।
ਹੂੰ
ਸਾਡੇ ਸੀਵਰੇਜ ਬੰਦ ਪਏ ਸੀਗੇ, ਮੀਂਹ ਆਉਂਦਾ ਸੀ, ਪਾਣੀ ਸਾਡੇ ਅੰਦਰ ਵਿਹੜਿਆਂ 'ਚ ਆ ਜਾਂਦਾ ਸੀਗਾ। ਉਹ ਸੀਵਰੇਜ ਠੀਕ ਕਰਾਏ ਨੇ ਇਹਨਾਂ ਨੇ ਸਾਡੇ।
ਠੀਕ ਹੈ।
ਹਾਂਜੀ, ਇਹ ਵੀ ਕੰਮ ਕਰਾਇਆ ਇਹਨਾਂ ਨੇ ਸਾਡਾ।
ਵੋਟਾਂ ਨੇ ਪੂਰੇ ਲੁਧਿਆਣੇ ਦੇ ਵਿੱਚ, ਤੁਹਾਡੇ ਵਾਰਡ 'ਚ ਵੀ ਵੋਟਾਂ ਨੇ।
ਹਾਂਜੀ।
ਕਾਂਗਰਸ ਦੇ ਉਮੀਦਵਾਰ ਪੂਰਾ ਧੜੱਲੇ ਦਾ ਉਤਾਰਿਆ, ਭਾਜਪਾ ਨੇ ਪੂਰਾ ਧੜੱਲੇ ਦਾ ਉਤਾਰਿਆ, ਅਕਾਲੀਆਂ ਨੇ ਤੇ ਕਾ- ਆਪਣੇ ਆਮ ਆਦਮੀ ਪਾਰਟੀ ਵਾਲਿਆਂ ਨੇ। ਤੁਸੀਂ ਕਿਹਨੂੰ ਸੋਚਿਆ, ਕਿਹਨੂੰ ਵੋਟ ਪਾਉਣੀ ਹੈ ਫਿਰ?
ਦੇਖੋ ਜੀ, ਸਾ ਅਸੀਂ ਸੋਚਿਆ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਈਏ, ਕਿਉਂਕਿ ਇਹ ਸਾਨੂੰ ਇੱਥੇ ਮਿਲਦੇ ਵੀ ਰਹਿੰਦੇ ਆ, ਮੁਹੱਲੇ ਦੇ ਵਿੱਚ ਆਏ ਆ, ਕਈ ਵਾਰੀ ਸਾਨੂੰ ਮਿਲੇ ਆ, ਸਾਡੀ ਗਲੀ ਵੀ ਬਣਵਾਈ ਆ।
ਹੂੰ
ਠੀਕ ਹੈ ਜੀ, ਸਾਨੂੰ ਬਿੱਲ ਵੀ ਜ਼ੀਰੋ ਆਉਣ ਲੱਗਿਆ ਵਾ ਅਤੇ ਨਾ ਸਾਰੇ ਮੁਹੱਲੇ ਦੀਆਂ ਵੀ ਵੈਸੇ ਗਲੀਆਂ ਬਣਾਈਆਂ ਨੇ।
ਹੂੰ ਹੂੰ
ਇਸ ਕਰਕੇ ਅਸੀਂ ਇਹਨਾਂ ਨੂੰ ਵੋਟ ਪਾਵਾਂਗੇ।
ਹੂੰ ਤੁਸੀਂ ਵਪਾਰੀ ਵ- ਵਰਗ ਦੇ ਵਿੱਚ ਆ ਜਾਂਦੇ ਹੋ, ਕੀ ਲੱਗਦਾ ਹੈ ਕਿ ਵਾਰਡ ਨੰਬਰ ਚਾਲੀ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਪੂਰੇ ਲੁਧਿਆਣੇ 'ਚ ਵੋਟਾਂ ਪੈ ਰਹੀਆਂ ਨੇ, ਕਿਹਨੂੰ ਪ- ਪਾਉਣੀ ਆ, ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੂੰ, ਭਾਜਪਾ ਨੂੰ ਜਾਂ ਅਕਾਲੀਆਂ ਨੂੰ?
ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਪਾਵਾਂਗੇ, ਪ੍ਰਿੰਸ ਜੌਹਰ ਭਾਜੀ।
ਕਾਰਨ?
ਕਾਰਨ ਇੱਕ ਤਾਂ ਜੀ ਇਹਨਾਂ ਨੇ ਗਲੀਆਂ ਬਣਵਾਈਆਂ, ਸਾਡਾ ਸੀਵਰੇਜ ਥੱਲੇ ਦੱਬਿਆ ਗਿਆ ਸੀ।
ਹੂੰ
ਕਹਿਣ ਤੋਂ ਫਿਰ ਚਲੋ ਇਹਨਾਂ ਨੂੰ ਜਾ ਕੇ ਕਿਹਾ ਵੀ ਦੇਖੋ ਸਾਡਾ ਸੀਵਰੇਜ ਥੱਲੇ ਦੱਬਿਆ ਗਿਆ, ਇਹਨਾਂ ਨੇ ਉਸੇ ਟਾਈਮ ਨਾਲੇ ਦੋਨੋਂ ਜਾਲੀਆਂ ਸਾਫ਼ ਕਰਾਈਆਂ, ਨਾਲੇ ਸੀਵਰੇਜ ਬਾਹਰ ਕਢਾਇਆ।
ਹੂੰ
ਫਿਰ ਇਹ ਕਹਿ ਰਹੇ ਆ ਵੀ ਦੇਖੋ ਇੰਡਸਟਰੀ ਦੇ ਲਈ ਵੀ ਅਸੀਂ ਕੰਮ ਕਰਾਂਗੇ, ਵੀ ਤੁਹਾਡੀ ਇੰਡਸਟਰੀ ਉਰੇ ਹੀ ਰਹੂਗੀ, ਇੱਥੋਂ ਬਾਹਰ ਨਹੀਂ ਲੈ ਕੇ ਜਾਣ ਦੇਵਾਂਗੇ।
ਹੂੰ
ਜਿੱਦਾਂ ਪਿੱਛੇ ਵਾਲੇ ਆਪਾਂ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਵੀ ਇਹਦੇ ਵਿੱਚ ਇਹੀ ਗੱਲ ਚੱਲਦੀ ਆ ਰਹੀ ਹੈ ਵੀ ਫੈਕਟਰੀਆਂ ਬਾਹਰ ਲੈ ਕੇ ਜਾਓ। ਹੁਣ ਛੋਟਾ ਬੰਦਾ ਜਿਹਦੇ ਕੋਲੇ ਦੋ ਬੰਦੇ ਕੰਮ ਕਰਦੇ, ਉਹ ਕਿੱਥੋਂ ਬਾਹਰ ਜਾ ਕੇ ਜਗ੍ਹਾ ਖਰੀਦੇ?
ਹੂੰ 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 ਹੂੰ
ਕਿੰਨਾ ਕੁ ਬੰਦਾ ਲੋਨ ਚੱਕ ਲੂਗਾ? ਫਿਰ ਉਹਦੇ ਲਈ ਇਹਨਾਂ ਨੇ ਹੁਣ ਇਹ ਕਿਹਾ ਵੀ ਤਿੰਨ ਸਾਲ ਦੀ ਸਟੇ ਦਿੱਤੀ ਹੈ, ਵੀ ਤਿੰਨ ਸਾਲ ਤੋਂ ਬਾਅਦ ਪੱਕਾ ਤੁਹਾਨੂੰ ਹੱਲ ਕਰਕੇ ਦੇਵਾਂਗੇ। ਇਸ ਕਰਕੇ ਅਸੀਂ ਇਹਨਾਂ ਨੂੰ ਲੈ ਕੇ ਆ ਰਹੇ ਹਾਂ ਵੀ ਹੋ ਸਕਦਾ ਪਿੱਛੇ ਵਾਲੀਆਂ ਪਾਰਟੀਆਂ ਨੇ ਤਾਂ ਕੁਛ ਕੀਤਾ ਨਹੀਂ, ਕੀ ਪਤਾ ਕੁਛ ਕਰ ਹੀ ਦੇਣ, ਇਹ ਉਮੀਦ ਆ ਇੱਕ ਬਸ।
ਬਸ ਲੀਡਰਾਂ ਤੇ ਭਰੋਸਾ ਐਡਾ ਹੁੰਦਾ ਨਹੀਂ ਵੈਸੇ, ਐਡਾ ਭਰੋਸਾ ਹੋ ਗਿਆ ਇਹਨਾਂ ਤੇ?
ਦੇਖੋ ਜੀ, ਇੱਕ ਵਾਰੀ ਮੌਕਾ ਤਾਂ ਦੇ ਕੇ ਦੇਖਣਾ ਪੈਣਾ। ਅੱਗੇ ਉਹਨਾਂ ਨੂੰ ਵੀ ਦਿੱਤਾ, ਹੁਣ ਇਹਨਾਂ ਨੂੰ ਵੀ ਦੇ ਕੇ ਦੇਖ ਲੈਂਦੇ। ਪੰਜ ਸਾਲ ਹੀ ਆ, ਪਤਾ ਲੱਗ ਜਾਣਗੇ ਵੀ ਇਹ ਕੀ ਕਰਦੇ ਨੇ।
ਮਤਲਬ ਕਿ ਇਸ ਵਾਰ ਪੱਕਾ ਹੋ ਗਿਆ ਵੀ ਝਾੜੂ ਨੂੰ ਪਾਉਣੀ ਹੈ।
ਹਾਂਜੀ ਹਾਂਜੀ, ਬਿਲਕੁਲ ਹੀ ਬਿਲਕੁਲ, ਐਤਕੀ ਪੱਕਾ ਝਾੜੂ ਨਹੀਂ ਪਾਵਾਂਗੇ, ਕਿਉਂਕਿ ਇਹਨਾਂ ਨੇ ਕੰਮ ਹਜੇ ਤੱਕ ਕਾਫੀ ਕੀਤੇ ਨੇ। ਬਿਨਾਂ ਦੇਖੋ ਅਹੁਦੇ ਤੇ ਹੁੰਦੇ ਵੀ ਕੰਮ ਕਰ ਦੇਣਾ ਬਹੁਤ ਵੱਡੀ ਗੱਲ ਆ ਇੱਕ ਇਹ।